Aam Aadmi party ਦੇ ਸਿੱਖਸ ਫਾਰ ਜਸਟਿਸ ਨਾਲ ਜੁੜੇ ਹੋਣ ਅਤੇ ਸਿੱਖ ਰੈਫਰੈਂਡਮ 2020 ਦੇ ਪੋਸਟਰ ਲਗਾਉਣ ਬਾਰੇ ਵੱਡਾ ਖੁਲਾਸਾ ਹੋਇਆ ਹੈ। ਇਸ ਵੀਡੀਓ ਵਿੱਚ ਵੇਖੋ ਕੀ ਕਹਿ ਰਹੇ ਨੇ ਇਹ ਜਨਾਬ।
ਜੋ ਸਿੱਖ ਫਾਰ ਜਸਟਿਸ ਵੱਲੋਂ ਪਿਛਲੇ ਸਮਿਆਂ ਵਿੱਚ ਪੰਜਾਬ ਦੇ ਵਿੱਚ ਹਜ਼ਾਰਾਂ ਦੇ ਕਰੀਬ ਸਾਰੇ ਪੰਜਾਬ ਦੇ ਵਿੱਚ ਫਲੈਕਸ ਲਾਏ ਗਏ ਸੀ ਅਤੇ ਜਿਸ ਦਿਨ ਪੰਜਾਬ ਨੂੰ ਇੰਡੀਆ ਨਾਲੋਂ ਤੋੜਨ ਦੀ ਕੋਸ਼ਿਸ਼ ਸਾਜ਼ਿਸ਼ ਰਚੀ ਜਾ ਰਹੀ ਹੈ ਅਤੇ ਪੰਜਾਬ ਨੂੰ ਮੁੜ ਤੋਂ ਉਸ ਪੁਰਾਣੇ ਭਿਆਨਕ ਦੌਰ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਸੰਬੰਧੀ ਪੰਜਾਬ ਸਰਕਾਰ ਦੇ ਹੁਕਮਾਂ ਅਧੀਨ ਇੱਕ ਜੋ ਪਰਚਾ ਦਰਜ ਹੋਇਆ ਸੀ, ਪਰਚੇ ਦੇ ਵਿੱਚ ਸਿੱਖ ਫਾਰ ਜਸਟਿਸ ਦੇ ਜਿਹੜੇ ਸਥਾਪਕ ਮੈਂਬਰ ਹੈਗੇ ਆ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ। ਅੱਜ ਮੈਂ ਜਦੋਂ ਇਸ ਮੈਟਰ ਦੀ ਆਪਣੇ ਤੌਰ 'ਤੇ ਜਾਂਚ ਕੀਤੀ ਤਾਂ ਮੇਰੇ ਕੋਲ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਦੇ ਨੇਤਾ aam aadmi party HS Phoolka ਹਨ, ਉਹਨਾਂ ਦਾ ਸਿੱਖ ਫਾਰ ਜਸਟਿਸ ਆਰਗੇਨਾਈਜੇਸ਼ਨ ਦੇ ਨਾਲ ਬਹੁਤ ਡੂੰਘਾ ਰਿਸ਼ਤਾ ਹੈ ਅਤੇ ਉਹ ਪੰਜਾਬ ਦੇ ਵਿੱਚ ਬਣੀ ਉਹਨਾਂ ਦੀ ਐਡਵਾਈਜ਼ਰੀ ਕਮੇਟੀ ਦੇ ਮੁੱਢਲੇ 8 ਮੈਂਬਰਾਂ ਵਿੱਚੋਂ ਇੱਕ ਮੈਂਬਰ ਹਨ ਅਤੇ ਉਹ ਇਸ ਲਈ ਇਸ ਸੰਸਥਾ ਨਾਲ ਜੁੜੇ ਹੋਏ ਹਨ, ਜਿਸ ਦਾ ਜਿਹੜਾ ਸਾਰੇ ਪ੍ਰੂਫ ਹੈ ਉਹ ਮੈਂ ਇਹਨਾਂ ਦੀ ਜੋ ਵੈਬਸਾਈਟ ਹੈ ਸਿੱਖ ਫਾਰ ਜਸਟਿਸ ਉੱਥੋਂ ਕਲੈਕਟ ਕੀਤੇ ਹੈ। ਉਸ ਦੀ ਜਿਹੜੀ ਆਪਣਾ ਕਮੇਟੀ ਹੈ, ਪਲੈਨਿੰਗ ਕਮੇਟੀ ਹੈ, ਉਸ ਵਿੱਚ ਪੰਜਾਬ ਦੀ ਜੋ ਕਮੇਟੀ 8 ਮੈਂਬਰ ਕਮੇਟੀ ਬਣਾਈ ਗਈ ਹੈ, ਉਸ ਦੇ ਵਿੱਚ HS Phoolka, Navkiran Singh advocate ਜੋ ਕਿ aam aadmi party ਦੇ Spokesman ਹੈਗੇ ਆ, ਉਹ ਇਸ ਜਿਹੜਾ ਸਿੱਖ ਫਾਰ ਜਸਟਿਸ ਦੇ ਨਾਲ ਜੁੜੇ ਹੋਏ ਹੈ। ਅਤੇ ਇਸ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ 'ਤੇ ਜਿਹੜੇ ਫਲੈਕਸ ਹੈ ਉਹ ਕਿਸੇ ਲੋਕਲ ਰਾਜਨੀਤਿਕ ਪਾਰਟੀ ਦੀ ਸ਼ਹਿ ਤੋਂ ਬਿਨਾਂ ਨਹੀਂ ਲੱਗ ਸਕਦੇ ਸੀ। ਉਸ ਪਿੱਛੇ aam aadmi party ਦਾ ਹੱਥ ਹੈ ਅਤੇ ਖਾਸ ਕਰ HS Phoolka ਜੋ ਕਿ ਸਿੱਖ ਫਾਰ ਜਸਟਿਸ ਦੇ ਪੰਜਾਬ ਵਿੱਚ ਮੈਂਬਰ ਹਨ, ਉਹਨਾਂ ਦਾ ਰੋਲ ਹੈ। ਜਦੋਂ ਕਿ ਇਸ ਸਿੱਖ ਫਾਰ ਜਸਟਿਸ 'ਤੇ ਜਿਸ ਨੇ ਪੰਜਾਬ ਵਿੱਚ ਅੱਤਵਾਦ ਦੁਬਾਰਾ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਵੱਖਵਾਦ ਦੀ ਵਿਚਾਰਧਾਰਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ 'ਤੇ ਪੰਜਾਬ ਸਰਕਾਰ ਨੇ ਪਰਚੇ ਦਰਜ ਕੀਤੇ ਗਏ ਹਨ। ਤਾਂ ਇਸ ਤਰ੍ਹਾਂ ਜੋ ਇਹਨਾਂ ਦੇ ਮੈਂਬਰ ਹਨ ਉਹ ਵੀ ਇਹਦੇ ਵਿੱਚ ਦੋਸ਼ੀ ਹਨ ਅਤੇ ਇਹਨਾਂ 'ਤੇ ਜਿਹੜਾ HS Phoolka ਹੈਗੇ ਆ ਅਤੇ ਨਵਕਿਰਨ ਸਿੰਘ ਐਡਵੋਕੇਟ ਆ, ਉਹਨਾਂ ਦੀ ਰੋਲ ਦੀ ਪੁਲਿਸ ਨੂੰ ਛਾਣਬੀਣ ਕਰਕੇ ਅਤੇ ਇਹਨਾਂ ਦੇ ਖਿਲਾਫ ਮੈਂ ਆਪਣਾ FIR ਦਰਜ ਕਰਨੀ ਚਾਹੀਦੀ ਹੈ ਅਤੇ ਇਹ ਗੱਲਾਂ ਦਾ ਪਤਾ ਲਗਾਉਣਾ ਚਾਹੀਦਾ, ਕਿਉਂਕਿ ਪਿਛਲੇ ਸਮੇਂ ਵਿੱਚ ਕਾਫੀ ਸਮੇਂ ਵਿੱਚ ਇਹ ਗੱਲਾਂ ਸਾਹਮਣੇ ਆ ਰਹੀਆਂ ਕਿ ਜੋ ਪਾਕਿਸਤਾਨ ਦੀ ਏਜੰਸੀਆਂ ਹਨ ਅਤੇ ਪੰਜਾਬ ਤੋਂ ਬਾਹਰ ਵੱਖ-ਵੱਖ ਦੀ ਜਿਹੜੀਆਂ ਸ਼ਕਤੀਆਂ ਹਨ ਉਹ ਇਕੱਠੇ ਹੋ ਕੇ aam aadmi party ਨੂੰ ਸਪੋਰਟ ਕਰ ਰਹੀਆਂ ਸੀ। ਉਹਨਾਂ ਦਾ ਰੋਲ ਇਸ ਜਿਹੜੇ ਸਿੱਖ ਫਾਰ ਜਸਟਿਸ ਦੇ ਮੈਂਬਰ ਜਿਹੜਾ ਹੋਣਾ ਪਾਇਆ ਗਿਆ ਹੈ HS Phoolka ਦਾ ਅਤੇ ਨਵਕਿਰਨ ਦਾ, ਉਹ ਤੋਂ ਸਾਬਤ ਹੁੰਦਾ। ਜੇਕਰ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਇਨਕੁਆਇਰੀ ਕੀਤੀ ਜਾਵੇ ਤਾਂ aam aadmi party ਅਤੇ ਪਾਕਿਸਤਾਨ ਦੀਆਂ ਏਜੰਸੀਆਂ ਅਤੇ ਜਿਹੜੀਆਂ ਬਾਹਰਲੀਆਂ ਵੱਖਵਾਦੀ ਏਜੰਸੀਆਂ, ਉਹਨਾਂ ਦਾ ਰੋਲ ਅਤੇ ਉਹਨਾਂ ਦਾ ਜਿਹੜਾ ਗਠਬੰਧਨ ਹੈ ਉਹਦਾ ਪਤਾ ਲੱਗੇਗਾ। ਜੋ ਮੇਰੇ ਹਿਸਾਬ ਨਾਲ ਹੈ ਕਿ ਜੋ aam aadmi party ਦੀ ਖਾਲਿਸਤਾਨੀਆਂ ਅਤੇ ਵੱਖਵਾਦੀ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਸਮੇਂ ਮਦਦ ਕੀਤੀ, ਉਸ ਦੇ ਇਵਜ਼ ਵਜੋਂ ਹੁਣ ਜੇ aam aadmi party ਦੇ ਜੋ ਮੈਂਬਰ ਹੈਗੇ ਆ, ਜੇ ਆਪਾਂ ਜਾਂਚ ਕੀਤੀ ਜਾਵੇ ਤਾਂ ਪਤਾ ਲੱਗੂਗਾ ਕਿ ਐਚ ਐਸ ਫੁਲਕਾ ਅਤੇ ਹੋਰ ਜਿਹੜੇ ਗਰਮ ਖਿਆਲੀ ਲੀਡਰ ਇਹਨਾਂ ਦੇ ਹੈਗੇ ਆ, ਉਹ ਉਹਨਾਂ ਦੀ ਪੂਰਤੀ ਉਹਨਾਂ ਦੀ ਹੁਣ ਜਿਹੜਾ ਉਹਨਾਂ ਦੇ badal ਦੇ ਰੂਪ 'ਚ ਉਹਨਾਂ ਨੂੰ ਜੋ ਇਹ 20,000 ਦੇ ਕਰੀਬ ਕਹਿੰਦੇ ਆ ਵੀ ਫਲੈਕਸ ਲੱਗਿਆ, ਜੇ 20,000 ਲੱਗਿਆ ਤਾਂ ਉਹ ਕਿਸੇ ਰਾਜਨੀਤਿਕ ਪਾਰਟੀ ਦੀ ਸ਼ੈ ਅਤੇ ਜਿਹੜੀ ਉਹਨਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਹੋ ਸਕਦੀ ਅਤੇ ਇਸ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਇੱਕ ਇਸ ਤੋਂ ਬਾਅਦ ਜਿਹੜੀ ਸਭ ਤੋਂ ਜਦੋਂ ਐਚ ਐਸ ਫੁਲਕਾ ਦਾ ਸਿੱਖ ਫਾਰ ਜਸਟਿਸ ਦੇ ਨਾਲ ਨਾਮ ਸਾਹਮਣੇ ਆ ਗਿਆ, ਜਦੋਂ ਮੈਂ ਉਹਦੇ ਪ੍ਰੂਫ ਹੈ ਤੁਹਾਨੂੰ ਸਬਮਿਟ ਕਰ ਰਿਹਾ, ਦੇ ਰਿਹਾ, ਜਿਹੜੀ ਵੈਬਸਾਈਟ 'ਤੇ ਉਹਨਾਂ ਦੇ ਪਏ ਹੈਗੇ ਆ, ਤਾਂ ਜੋ ਫੁਲਕਾ ਸਾਹਿਬ ਨੇ 36 ਸਾਲਾਂ ਵਿੱਚ ਸਿੱਖਾਂ ਨੂੰ ਇਨਸਾਫ ਨਹੀਂ ਦਵਾ ਸਕੇ, ਸਿਰਫ ਇਹਨਾਂ ਨੇ ਆਪ ਦਾ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਸ ਦੀ ਜਿਹੜੀ ਇਹਨਾਂ ਨੇ ਐਚ ਐਸ ਫੁਲਕਾ ਅਤੇ ਉਸਦੇ ਪਰਿਵਾਰ ਨੇ 36 ਸਾਲਾਂ 'ਚ ਜਿਹੜੇ ਸਿੱਖਾਂ ਤੋਂ ਬਾਹਰਲੇ ਬੈਠਿਆਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਪੈਸਾ ਇਕੱਠਾ ਕਰਿਆ, ਉਹ ਇਹਨਾਂ ਦੀ ਪ੍ਰੋਪਰਟੀ ਦੀ, ਜਦੋਂ ਕਿ ਇਹ ਕਹਿੰਦੇ ਵੀ badal ਪਰਿਵਾਰ ਦੀ ਹੋਰਾਂ ਦੀ ਰਾਜਨੀਤਿਕ ਬੰਦਿਆਂ ਦੀ ਜਾਂਚ ਹੋਣੀ ਚਾਹੀਦੀ ਹੈ, ਤਾਂ ਫੁਲਕਾ ਸਾਹਿਬ ਦੇ ਜਿਹੜੇ ਪਰਿਵਾਰ ਹੈ ਅਤੇ ਫੁਲਕਾ ਸਾਹਿਬ ਦੀ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹਨਾਂ ਨੇ ਜਿਹੜੇ ਸਿੱਖਾਂ ਦੇ ਨਾਂ 'ਤੇ ਕਿੰਨਾ ਪੈਸਾ ਇਕੱਠਾ ਕੀਤਾ ਅਤੇ ਕਿੱਥੋਂ ਸਾਧਨ ਆਏ ਅਤੇ ਉਹਨਾਂ ਨੂੰ ਇਹ ਆਪਦੀ ਇੱਕ ਨੰਬਰ ਦੀ ਆਮਦਨ ਦੇ ਵਿੱਚ ਦਿਖਾਉਂਦੇ ਰਹੇ ਆ। ਜਿਹੜਾ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਸ ਨੂੰ ਪੰਜਾਬ ਦੇ ਲੋਕਾਂ ਨੇ ਪਹਿਲਾਂ ਇਲੈਕਸ਼ਨ ਵਿੱਚ ਸਮਝ ਕੇ 2017 ਵਿੱਚ ਨਕਾਰਤਾ ਸੀ ਵੀ aam aadmi party ਪੰਜਾਬ ਦੇ ਵਿੱਚ ਕਿਹੋ ਜਿਹਾ ਖੂਨੀ ਖੇਲ ਖੇਡਣਾ ਚਾਹੁੰਦੀ ਹੈ, ਅਤੇ ਹੁਣ ਜੋ ਇਹ ਬੋਰਡ ਲੱਗੇ ਹਨ, ਫਲੈਕਸ ਲੱਗੇ ਹਨ, ਉਸ ਜਿਹੜੀ ਸੰਸਥਾ ਹੈ ਉਸ ਸੰਸਥਾ ਦੇ ਜੋ ਪੰਜਾਬ ਦੇ ਵਿੱਚ ਮੈਂਬਰ ਜੁੜੇ ਹਨ, ਉਸ ਐਡਵਾਈਜ਼ਰੀ ਕਮੇਟੀ ਦੇ ਮੇਨ 8 ਮੈਂਬਰਾਂ ਵਿੱਚੋਂ 2 ਮੈਂਬਰ aam aadmi party ਦੇ ਐਚ ਐਸ ਫੁਲਕਾ ਅਤੇ ਨਵਕਰਨ ਜੀ ਹਨ। ਮੈਂ ਅਤੇ ਇਹਨਾਂ ਦੇ ਖਿਲਾਫ ਹੁਣ ਕਾਰਵਾਈ ਕਰਨੀ ਬਣਦੀ ਹੈ ਅਤੇ ਜੋ ਪਰਚਾ ਦਰਜ ਹੋਇਆ ਉਹਨਾਂ ਦੇ ਵਿੱਚ ਇਹਨਾਂ ਨੂੰ ਨਾਲ ਸ਼ਾਮਲ ਕਰਕੇ ਅਤੇ ਇਹਨਾਂ ਦੀ ਜਾਂਚ ਕੀਤੀ ਜਾਵੇ। ਅਤੇ ਜਿਹੜੇ ਮੈਂ ਇਹਦੀ ਤੁਹਾਨੂੰ ਵੈਬਸਾਈਟ ਹੈ ਸਿੱਖ ਫਾਰ ਜਸਟਿਸ ਦੀ, ਉਹਦਾ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੀ ਇਹਨਾਂ ਨੇ ਪੰਜਾਬ ਵਿੱਚ ਐਡਵਾਈਜ਼ਰੀ ਕਮੇਟੀ ਬਣਾਈ ਹੈ ਉਸ ਦੇ 8 ਮੈਂਬਰ ਹਨ। ਉਹਨਾਂ ਵਿੱਚੋਂ ਪਹਿਲਾ ਮੈਂਬਰ ਨਵਕਿਰਨ ਸਿੰਘ ਐਡਵੋਕੇਟ ਹਨ, ਦੂਸਰੇ ਐਚ ਐਸ ਫੁਲਕਾ ਹਨ, ਇੱਕ ਰੰਜਨ ਲਖਨਪਾਲ ਜੀ ਹਨ, ਇੱਕ ਰਾਜਵਿੰਦਰ ਸਿੰਘ ਬੈਂਸ ਜੀ ਹਨ ਅਤੇ ਇੱਕ ਕਰਨੈਲ ਸਿੰਘ ਪੀਰ ਮੁਹੰਮਦ ਹਨ, ਇੱਕ ਅਵਤਾਰ ਸਿੰਘ ਪੰਨੂ ਹਨ, ਇੱਕ ਬਰਜਿੰਦਰ ਸਿੰਘ ਬਰਾੜ ਹਨ ਅਤੇ ਇੱਕ ਬਾਬੂ ਸਿੰਘ ਦੁਖੀਆ ਹਨ। ਜੋ ਇਸ ਸੰਬੰਧੀ ਸਿੱਖ ਫਾਰ ਜਸਟਿਸ ਨੇ 2008 ਵਿੱਚ ਜਥੇਦਾਰ ਬਦੰਤੀ ਸਾਹਿਬ ਨੂੰ 14 ਜੂਨ 2008 ਨੂੰ ਇੱਕ ਲੈਟਰ ਵੀ ਦੇ ਕੇ ਆਏ ਆ ਵੀ ਜਿਹੜੇ ਆ ਸਾਡੇ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਹੈ, ਅਤੇ ਉਹਨਾਂ ਨੇ ਉਸ ਟਾਈਮ ਪ੍ਰੈਸ ਰਿਲੀਜ਼ ਵੀ ਦਿੱਤੀ ਹੈ ਸਾਰੇ ਰਿਪੋਰਟਰਾਂ ਨੂੰ। ਜਿਹੜਾ ਇਹ ਸਿੱਖ ਫਾਰ ਜਸਟਿਸ ਦੀ ਜਿਹੜੀ ਵੈਬਸਾਈਟ ਆ ਉਹਦੇ ਉੱਪਰ ਇਹ ਆਪਣਾ ਇਹਨਾਂ ਦਾ ਜਿਹੜੇ ਮੈਂਬਰ ਆ ਪੰਜਾਬ 'ਚ ਐਡਵਾਈਜ਼ਰੀ ਕਮੇਟੀ ਅਤੇ ਪਲੈਨਿੰਗ ਕਮੇਟੀ ਦੇ ਹੋਣਾ, ਉਹਦੇ ਪ੍ਰੂਫ ਪਏ ਹੈਗੇ ਆ। ਅਤੇ ਇਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਖਾਸ ਕਰਕੇ Captain Amarinder Singh ਤੋਂ ਮੰਗ ਕਰਦਾ ਵੀ ਜੋ ਪੰਜਾਬ ਨੂੰ ਵੰਡਣ ਦੀਆਂ ਸਾਜ਼ਿਸ਼ਾਂ ਕਰ ਰਹੇ ਹਨ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਤੇ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਤੇ ਇਨਕੁਆਇਰੀ ਕਰਨੀ ਚਾਹੀਦੀ ਹੈ ਅਤੇ ਇਨਕੁਆਇਰੀ ਤੋਂ ਬਾਅਦ ਸੱਚ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ aam aadmi party ਅਤੇ ਐਚ ਐਸ ਫੁਲਕਾ ਜਿਹੇ ਲੋਕ ਪੰਜਾਬ ਦੇ ਨਾਲ ਕਿਹੋ ਜਿਹਾ ਖੇਡ ਖੇਡਣ ਦੀ ਕੋਸ਼ਿਸ਼ ਕਰ ਰਹੇ ਸਨ।